ਲਓ ਵੀ ਮਿੱਤਰੋ, ਆਪਾਂ ਲਾਈ ਆ ਮਸ਼ੀਨ ਤੇ ਪੁੱਟਣ ਦਾ ਖੁੱਡਾਂ। ਆਹ ਹਾਲਾਤ ਜੋ ਆਹ ਆਪਣਾ ਭਾਈ ਲੱਗਾ, ਦੇਖੋ ਆਹ ਕਿਹੜੇ ਕਿਹੜੇ ਗੱਚਲ ਆ, ਕਿਹੜੇ ਕਿਹੜੇ ਗੱਚਲ ਆ ਰਿਹਾ। ਉਹ ਬੈਠਾ ਆਪਣਾ ਸਿੰਘ, ਦੂਜਾ ਆਪਰੇਟਰ ਆ। ਆਹ ਡੱਕਿਆ ਟ੍ਰੇਲਰ। ਹਾਂ, ਕਿੱਦਾਂ ਲੱਗਦੀਆਂ ਖੁੱਡਾਂ?
ਬਹੁਤ ਵੱਡੀਆਂ ਨੇ।
ਬੜਾ ਪੂਰਾ ਉਧਰ ਕਿਵੇਂ ਉਹ ਸਾਹਮਣੇ ਦੇ ਇਧਰੋਂ ਵੜਦੀ ਬਾਅਦ ਚ ਡਾਈ ਜਾਂਦਾ ਮੁੰਡਾ ਧੋਆ ਉਧਰੋਂ ਕੱਢ ਕੇ ਸਾਰੀਆਂ ਉਹ ਬੰਨਿਓ, ਉਹ ਘੇਰਾ ਘੇਰਾ ਕੱਢ ਕੇ, ਉਹ ਕੱਢ ਕੇ, ਆਹ ਸਾਰਾ ਹੀ ਆਹ ਸਾਰਾ ਬੰਨਾ ਕੱਢਿਆ। ਇਹਦੇ ਗੱਡੀਆਂ ਤੁਹਾਨੂੰ ਵਿਖਾਉਣਾ ਵਾ। ਆਹ ਟ੍ਰੇਲਰ ਡੱਕਿਆ, ਦਾਣੀ ਜੀ ਨੇਰ ਪਾਈ ਆਉਂਦੀ ਆ। ਆਹ ਸਭ ਕੱਢੇ ਗੱਚਲ ਆ, ਬੁਰਾ ਹਾਲ ਹੋ ਜਾਣਾ, ਝੋਨਾ ਨਹੀਂ ਲੱਗਣਾ। ਵੇਖੋ ਕਿਵੇਂ ਕਿਵੇਂ ਧੂੜਾਂ ਕੱਢੀ ਆਉਂਦੀ ਆ। ਦੋ ਘੰਟੇ ਧੂੜ ਡਾਤੀ ਦੋ ਘੰਟਿਆਂ 'ਚ। ਆਹ ਤੇ ਖੂਹ ਹੀ ਵੱਜਿਆ ਤੇ ਆਹ ਤੇ ਖੂਹ ਹੀ ਵੱਜਿਆ ਵੇ, ਟੋਆ ਨਹੀਂ ਮਾਰਿਆ ਕਿਰਬੀ ਵਾ। ਚੱਲੀ ਬੜੇ ਤਗੜੇ ਤਗੜੇ, ਮਿੱਟੀ ਪਊਗੀ ਉਹਦੇ ਚ। ਕੁੜੀ ਆ, ਪੱਥਰ ਪੱਥਰ ਆ, ਲੈ ਲੈ। ਪੱਥਰ ਹੀ ਆ, ਪੱਥਰ ਤੋੜਦੀ ਨਹੀਂ ਬਾਗੜਾ, ਨਿਰੇ ਪੱਥਰ ਆ। ਲੈ ਇੰਨੀ ਮਿੱਟੀ ਕੱਢ ਰਹੀ, ਲੋਹਾ ਲੋਹਾ ਮਿੱਟੀ ਆ। ਆਖਾ ਟਰੈਕਟਰਾਂ ਗੱਲਾਂ, ਟਰੈਕਟਰ ਕੀ ਕਰਨਾ ਇਹਦੇ, ਕੱਖ ਨਹੀਂ। ਕੱਖ ਨਹੀਂ ਕਰਨਾ ਟਰੈਕਟਰ ਜੇ, ਰਾਹ ਆਪਣਾ ਟਰੈਕਟਰ ਨਾਲ ਨਾ ਪੈਂਦੀਆਂ ਬੜੀ ਦੂਰ ਤੱਕ ਲੈ। ਇਦਾਂ ਹੀ ਆਉਂਦੇ ਮਹਾ ਗਾਂ ਨੂੰ।
ਇਦਾਂ ਹੀ ਆਉਂਦੇ। ਲਓ, ਬਹੁਤ ਮੰਦਾ ਹਾਲ ਬਾਬਾ ਪੈਲੀਆਂ ਦਾ, ਬਹੁਤ ਬੁਰੇ ਹਾਲਾਤ ਹਨ। ਸੁੱਕੀ ਮਿੱਟੀ ਇੱਕ ਲੈ, ਬਾਗੜ ਨਹੀਂ ਖੁੱਬਦੀ। ਵੇਖ ਲਓ, ਮਸ਼ੀਨ ਦੀਆਂ ਚੀਕਾਂ ਕਢਾਈਆਂ ਪਈਆਂ। ਉਧਰ ਪਰਲੇ ਬੰਨੇ ਲੱਗ ਪੋਲੇ ਦਾ ਤੇ ਬਾਗੜ ਖੁੱਬਣੀ ਜਦੋਂ। ਲੈ ਇੱਥੋਂ ਚੱਕ ਗੱਲ ਮੰਨੀ, ਕੰਡਾ ਪੋਲਾ ਵਾ, ਸੈਂਟਰ ਕੜਰਾ ਵਾ। ਨਰੀਆਂ ਹੀ ਖੁੱਡਾਂ ਇੱਥੇ। ਅੱਗੇ ਲਾਇਆ, ਅੱਗੇ ਨੂੰ ਤਾਰ ਲਾ ਥੱਲੇ। ਇਹ ਚੈਨ ਵਾਲੀ ਦਾ ਨਜ਼ਾਰਾ ਬੜਾ। ਤੇ ਆ ਗਈ ਟਾਇਟ ਹੁਣ। ਪੁੱਟਦੇ ਪੁੱਟਦੇ ਗੰਦ ਖਾਨਾ। ਨਿਰੀਆਂ ਹੀ ਖੁੱਡਾਂ। ਇੱਥੋਂ ਵਗਦਾ ਪਾਣੀ ਇੱਥੋਂ। ਚੱਕਦੇ ਚੱਕਦੇ ਲੈ, ਚੂਹੇ ਤੇ ਸੱਪ ਚਕੂੰਦਰਾਂ ਕੀ ਕੋ ਰਹਿੰਦਾ ਇਹ ਚ। ਉਹ ਤੂੰ ਕੇ ਮੂੰਹ ਬੱਧਾ? ਕੀ ਹੋਇਆ ਈ? ਕਿ ਮੂੰਹ ਬੱਧਾ ਈ?
ਉਹ ਘੱਟਾ ਜਿਹਾ ਹੁੰਦਾ।
ਇੱਕ ਆਪਾਂ ਆੜੀ ਵੱਟ ਸਾਹਮਣੇ ਆਹ ਡਾ ਦੀ ਆ, ਆਹ ਪੁੱਟਤੀ ਆ ਤੇ ਆ ਵੀ ਹੁਣ ਖਲਾਰਾ ਸਾਂਭਣਾ ਪਊਗਾ। ਠੀਕ ਆ, ਤੇ ਕੰਮ ਬਸ ਫਾਈਨਲ ਹੀ ਹੋਣਾ। ਲਾ ਦੇ ਕੇ ਟ੍ਰੇਲਰ, ਚੱਲ ਫਿਰ ਪਿੰਡ ਵਾਪਸ। ਓਕੇ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਅੱਗੇ ਤੋਂ ਇਦਾਂ ਹੀ ਵਲੌਗ ਆਉਂਦੇ ਨੇ। ਵਲੌਗ ਪਹਿਲਾਂ ਆਇਆ ਨਹੀਂ ਵਾਹਵਾ ਟਾਈਮ, ਹੁਣ ਆਪਾਂ ਸੱਟੀ ਆਉਣੇ ਆ। ਓਕੇ ਜੀ।